ਬੇਕਾਬੂ ਹੋਏ ਘੋੜੇ ਟਰਾਲੇ ਦੀ ਜੋ ਵੀ ਚਪੇਟ ਦੇ ਵਿੱਚ ਆਇਆ, ਉਸ ਨੂੰ ਕੀਤਾ ਹਿੱਟ, ਭਾਰੀ ਨੁਕਸਾਨ ਦੀ ਸੰਭਾਵਨਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਮਸ਼ਹੂਰ ਫੌਜੀ ਚੌਂਕ ਦੀਆਂ, ਜਿੱਥੇ ਕਿ ਬੀਤੀ ਰਾਤ ਇੱਕ ਬੇਕਾਬੂ ਹੋਇਆ ਟਰਾਲਾ ਇੰਨਾ ਕੁ ਬੇਕਾਬੂ ਹੋ ਗਿਆ ਕਿ ਉਸ ਦੇ ਵੱਲੋਂ ਪਹਿਲਾਂ ਫੌਜੀ ਚੌਂਕ ਦੇ ਵਿੱਚ ਲੱਗੀ ਪੁਲਿਸ ਦੀ ਮੋਬਾਈਲ ਪਿਕਟ ਨੂੰ ਟੱਕਰ ਮਾਰੀ ਗਈ ਅਤੇ ਬਾਅਦ ਦੇ ਵਿੱਚ ਬੇਕਾਬੂ ਹੋਇਆ ਫੌਜੀ ਚੌਂਕ ਦੀ ਦੀਵਾਰ ਦੇ ਨਾਲ ਟਕਰਾ ਕੇ ਉੱਪਰ ਚੜ੍ਹ ਗਿਆ ਅਤੇ ਇਸ ਘਟਨਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਨੁਕਸਾਨ ਹੋਇਆ ਦਿਖਾਈ ਦੇ ਰਿਹਾ ਹੈ। ਪੁਲਿਸ ਦੇ ਬੈਰੀਕੇਡ ਆਦਿ ਵੀ ਇਸ ਬੇਕਾਬੂ ਘੋੜੇ ਦੇ ਵੱਲੋਂ ਬੁਰੀ ਤਰ੍ਹਾਂ ਤੋੜ ਦਿੱਤੇ ਗਏ ਹਨ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਹ ਘਟਨਾ ਬੀਤੀ ਰਾਤ ਦੀ ਹੈ, ਜਿਸ ਦੇ ਵਿੱਚ ਕਿ ਇਹ ਟਰਾਲਾ ਬੇਕਾਬੂ ਹੋ ਕੇ ਪੁਲਿਸ ਮੋਬਾਈਲ ਪਿਕਟ ਨੂੰ ਟੱਕਰ ਮਾਰਦਾ ਹੋਇਆ ਫੌਜੀ ਚੌਂਕ ਦੇ ਉੱਪਰ ਜਾ ਚੜ੍ਹਿਆ ਅਤੇ ਇਸ ਹਾਦਸੇ ਦੇ ਵਿੱਚ ਟਰਾਲਾ ਸਵਾਰ ਡਰਾਈਵਰ ਵੀ ਜ਼ਖਮੀ ਹੋਇਆ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ ਅਤੇ ਇਸ ਸੰਬੰਧੀ ਮਾਲਕਾਂ ਨੂੰ ਵੀ ਸੂਚਨਾ ਆਦਿ ਦਿੱਤੀ ਗਈ ਹੈ ਅਤੇ ਇਸ ਮਾਮਲੇ ਦੇ ਉੱਪਰ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਹੈ ਅਤੇ ਬਣਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਵੀ ਇੱਕ ਹਾਦਸੇ ਦੇ ਵਿੱਚ ਫੌਜੀ ਚੌਂਕ ਦਾ ਕਾਫੀ ਨੁਕਸਾਨ ਹੋਇਆ ਸੀ ਅਤੇ ਇਹ ਦੁਬਾਰਾ ਬੀਤੀ ਰਾਤ ਇਸ ਟਰਾਲੇ ਦੇ ਵੱਲੋਂ ਨੁਕਸਾਨ ਕੀਤਾ ਗਿਆ ਹੈ। ਪੂਰਾ ਮਾਮਲਾ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੀ ਜ਼ੁਬਾਨੀ।
ਮੇਰਾ ਨਾਮ ਐਸਆਈ ਸੰਜੀਵ ਕੁਮਾਰ ਆ, ਮੈਂ ਪੀਸੀਆਰ ਤੇ ਡਿਊਟੀ ਕਰ ਰਿਹਾ ਅਜੀਤ ਰੋਡ ਤੇ। ਰਾਤ ਨੂੰ ਤਕਰੀਬਨ ਦੋ ਕੁ ਵਜੇ ਦੀ ਗੱਲ ਹੈਗੀ, ਇੱਕ ਟਰਾਲਾ ਆਇਆ ਸੀ, ਘੋੜਾ ਯਾਨੀ ਕਿ ਰਾਜਸਥਾਨ ਦਾ ਘੋੜਾ ਗਾ, ਉਹਦੇ 'ਚ ਡਰਾਈਵਰ ਬੈਠਾ ਸੀ। ਉਹਦੇ ਕਿਤੇ ਅੱਖ ਉੱਖ ਲੱਗੀ ਆ ਸ਼ਾਇਦ, ਤੇ ਉਹਦਾ ਕੰਟਰੋਲ ਤੋਂ ਵੀ ਬਾਹਰ ਨਹੀਂ ਸੀ, ਤੇਜ਼ ਸੀ ਥੋੜਾ ਜਿਹਾ, ਇਸ ਕਰਕੇ ਉਹ ਵੀਹਦੇ ਤੇ ਚੜ ਗਿਆ, ਯਾਨੀ ਕਿ ਨੁਕਸਾਨ ਇਹਦਾ ਹੋਇਆਗਾ ਟਰਾਲੇ ਦਾ, ਬਾਕੀ ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਉਹਦੇ ਸੱਟਾਂ ਸੁੱਟਾਂ ਕਾਫੀ ਵੱਜੀਆਂ ਤੇ ਉਹਨੂੰ ਆ- ਆ ਗਈ ਸੀ ਐਂਬੂਲੈਂਸ ਤੇ ਉਹਨੂੰ ਦਾਖਲ ਕਰਾਤਾ ਸੀ।
ਕਿਹੜੀ ਜਗ੍ਹਾ ਹੋਇਆ ਜੀ?
ਇਹ ਆਪਣੇ ਫੌਜੀ ਚੌਂਕ ਜੀ।
ਸਰ, ਇਹਨੂੰ ਮੋਬਾਈਲ ਪਿਕ ਨੂੰ ਵੀ ਹਿੱਟ ਕੀਤਾ ਗਿਆ ਹੈ ਜਿਸ ਤਰ੍ਹਾਂ?
ਉਹ ਬਈ ਇਹ ਤੋਂ ਕੰਟਰੋਲ ਨਹੀਂ ਹੋਇਆ, ਤੇਜ਼ ਹੋਊਗਾ ਜ਼ਿਆਦੇ, ਹੁਣ ਪਤਾ ਨਹੀਂ ਲੱਗਿਆ, ਰਾਤ ਦੀ ਜਾਂ ਤਾਂ ਨੀਂਦ ਨੂੰ ਆ ਗਈ ਹੋਊਗੀ।
ਸਰ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਘੋੜੇ ਦਾ ਜ਼ਿਆਦਾ ਨੁਕਸਾਨ ਹੋਇਆ, ਬਾਕੀ ਇਹਦੇ ਤੇ ਫੁੱਟਪਾਥ ਤੇ ਚੜਿਆ ਗਿਆ। ਉਹਦਾ ਦੇਖੀ ਜਾ ਕੇ ਆਰਮੀ ਵਾਲੇ ਦੇਖਣਗੇ ਵਗੈਰਾ ਕਿ ਕਿੰਨਾ ਕੁ ਨੁਕਸਾਨ ਹੋਇਆ, ਬਾਕੀ ਘੋੜੇ ਦਾ ਜ਼ਿਆਦਾ ਹੋਇਆ ਜੀ, ਉਹਦੇ ਵੀ ਕਾਫੀ ਸੱਟਾਂ ਸੁੱਟਾਂ ਵੱਜੀਆਂ, ਉਹਨੂੰ ਹਸਪਤਾਲ ਲੈ ਗਏ।
ਸਰ, ਕਿੱਥੋਂ ਦਾ ਸੀ ਘੋੜਾ ਪਤਾ?
ਘੋੜਾ ਹੈਗਾ ਇਹ ਰਾਜਸਥਾਨ ਦਾ ਸੀਗਾ, ਹਨੂਮਾਨਗੜ੍ਹ ਬੰਨੀ ਦਾ ਉੱਧਰ ਦਾ।
ਕੀ ਉਹਨਾਂ ਦੇ ਪੇਰੈਂਟਸ ਵਗੈਰਾ ਮਾਲਕਾਂ ਨੂੰ?
ਹੁਣ ਸ਼ਾਇਦ ਮੇਰੇ ਖਿਆਲ ਪਤਾ ਲੱਗ ਗਿਆ ਜੀ ਸ਼ਾਇਦ, ਹੁਣ ਦੇਖੋ ਆਣਗੇ ਤਾਂ ਪਤਾ ਲੱਗੂਗਾ ਜੀ। ਅਜੇ ਤੱਕ ਫੋਨ ਫੋਨ ਤਾਂ ਚੱਕ ਨਹੀਂ ਰਹੇ ਉਹਨਾਂ ਦਾ।
ਸਰ, ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਅਸੀਂ ਦੱਸਤਾ ਸੀਗਾ, ਆਪਣੇ ਡਿਊਟੀ ਅਫਸਰ ਨੂੰ ਵੀ ਦੱਸਤਾ ਸੀਗਾ, ਬਾਕੀ ਇਹਦੇ ਨਾਲ ਕਿ ਜਿਹੜੀ ਕਾਰਵਾਈ ਬਣਦੀ ਆ ਉਹ।